ਭਾਜੀ ਮੈਨੂੰ ਪਤਾ ਤੁਹਾਡੇ ਕੋਲ 100 ਰੁਪਏ ਦਾ ਸੂਟ ਵੀ ਆ, 200 ਦਾ ਵੀ ਆ, 300 ਦਾ ਵੀ ਆ, 400 ਦਾ ਵੀ ਆ। ਰੱਖੜੀ ਦਾ ਤਿਉਹਾਰ ਆ ਗਿਆ, ਉਹ ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਭਰਾਵਾਂ ਨੇ ਭੈਣਾਂ ਨੂੰ ਰੱਖੜੀ ਦੇ ਸੋਹਣੇ ਸੋਹਣੇ ਸੂਟ ਦੇਣੇ ਆ। ਮੈਨੂੰ ਅੱਜ ਲਗਜ਼ਰੀ ਸੂਟ ਦਿਖਾਓ, ਮੈਨੂੰ 15-1500 ਵਾਲੇ, 12-1200 ਵਾਲੇ, 14-1400 ਵਾਲੇ ਸੂਟ ਦਿਖਾਓ, ਜਿਹ 'ਚ ਭੈਣਾਂ ਵੀ ਖੁਸ਼ ਹੋ ਜਾਣ ਤੇ ਭਰਾ ਵੀ ਖੁਸ਼ ਹੋ ਜਾਣ।
ਆ ਬਾਜ਼ਾਰ ਦੇ ਵਿੱਚ 1500 ਦਾ ਸੂਟ ਮਿਲਦਾ, ਸੂਟ ਹੈਗਾ ਵੀ 1500 ਦਾ। ਜਿਹੜਾ 1500 ਵਾਲਾ ਸੂਟ ਹੈ, 1500 ਦੇ ਤਿੰਨ ਦਵਾਂਗੇ, ਤਿੰਨ।
ਹਾਂਜੀ, ਮਤਲਬ 500 ਦਾ ਸੂਟ।
500 ਦਾ ਸੂਟ ਪੈ ਗਿਆ।
ਆਹ ਦੇਖੋ ਵੀ ਅੱਜ ਤਾਂ ਹਨਾ ਸਰਦਾਰ ਜੀ ਬਾਹਲੇ ਖੁਸ਼ ਆ, ਕਹਿੰਦੇ ਵੀ ਲੁੱਟਾਂ ਬੰਦ ਕਰ ਦੇਣੀਆਂ। ਜਿਹੜੇ ਬਾਜ਼ਾਰ 'ਚ 2-2000 ਰੁਪਏ ਦਾ ਸੂਟ ਲੈਂਦੇ ਹੋ, ਓਏ ਆ ਵੀ 500 ਰੁਪਏ ਦਾ ਸੂਟ। ਕਿੰਨਾ ਸੋਹਣਾ ਸੂਟ ਹੈਗਾ, ਘੇਰੇ ਪੂਰੇ ਆ, ਦੇਖੋ ਫਰੰਟ। ਵੱਡੀ ਗੱਲ ਕੱਪੜਾ ਹੀ ਬੜਾ ਸੋਹਣਾ ਹੈਗਾ ਆ। ਮੈਨੂੰ ਇਹ ਦੱਸੋ ਬਈ Matu Shree Dastar ਦਾ ਕੀ ਰੇਟ ਆ?
ਭਾਜੀ 1300 ਰੁਪਏ ਦੇ ਦੋ ਸੂਟ ਦੇਣੇ ਆ ਭੈਣਾਂ ਨੂੰ।
ਵਿਆਹਾਂ ਸ਼ਾਦੀਆਂ ਦਾ ਦਾਜ ਬਰੀ ਦਾ ਕੱਪੜਾ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 50,000 ਰੁਪਏ ਦਾ ਲੈਣਾ, ਸਾਡੇ ਕੋਲੋਂ 20,000 ਰੁਪਏ ਦਾ ਲੈ ਜਾਓ। ਸਾਈਜ਼ ਦੇਖੋ ਸਾਡੇ ਕੋਲ ਹਰ ਤਰ੍ਹਾਂ ਦੇ ਆ, ਖੁੱਲੇ ਡੁੱਲੇ ਸਾਰੇ ਸਾਈਜ਼ ਆ ਨਾ। ਇੱਥੇ ਇਦਾਂ ਨਹੀਂ ਵੀ ਤੁਸੀਂ ਮੰਨ ਲਓ ਤੁਹਾਡਾ ਸਾਈਜ਼ ਥੋੜਾ ਹੈਵੀ ਆ ਤੁਹਾਨੂੰ ਮਿਲੇ ਨਾ। ਰੈਡੀਮੇਡ ਸ਼ਰਾਰੇ ਗਰਾਰਿਆਂ ਦੇ ਵਿੱਚ ਆ ਦੇਖੋ ਫਰੰਟ ਦੇਖੋ, ਆ ਤੁਸੀਂ ਬੈਕ ਚੈੱਕ ਕਰ ਲਓ। ਆਮ ਦੁਕਾਨਾਂ ਤੇ ਜਾਓਗੇ ਨਾ ਤੁਸੀਂ 12,000, 14,000, 15,000 ਰੁਪਇਆ ਇਦਾਂ ਰੇਟ ਮੰਗਦੇ ਆ, ਪਰ ਸਾਡੇ ਕੋਲ ਆ ਜਾਓ 4299 ਰੁਪਏ ਦੇ ਵਿੱਚ ਆ ਤੁਹਾਨੂੰ ਅਸੀਂ ਦੇ ਦਿਆਂਗੇ।
ਲਹਿੰਗੇ ਵੀ ਹੁਣ ਨਹੀਂ ਰਹੇ ਮਹਿੰਗੇ। ਆਹ ਲਹਿੰਗੇ ਡਿਜ਼ਾਈਨਰ ਚੈੱਕ ਕਰ ਲਓ, ਬਾਜ਼ਾਰਾਂ ਦੇ ਵਿੱਚ ਇਹਦਾ 10-10 ਹਜ਼ਾਰ ਰੁਪਏ ਇਕੱਲਾ ਰੈਂਟ ਆ, ਅਸੀਂ 1750 ਰੁਪਏ 'ਚ ਦੇ ਦੇਣਾ।
ਅੰਕਲ ਓਮ ਨੇ ਵਾਕਈ ਵੱਟ ਕੱਢਤੇ ਆ, Matu Shree Dastar ਨੇ ਫਾਇਦੇ ਕਰਤੇ ਆ। ਦੇਖੋ ਕਿੰਨੇ ਸੋਹਣੇ ਫਰੰਟ, ਬਾਹਾਂ ਤੇ ਵੀ ਕੰਮ, ਇਹ ਵੀ ਤੁਹਾਨੂੰ 2000 ਰੁਪਏ ਦਾ ਸੂਟ ਦੇ ਦੇਣਾ। ਤੁਸੀਂ ਸਟੋਰ ਤੇ ਆਉਣਾ, ਸਟੋਰ ਤੇ ਆਉਣ ਤੋਂ ਜਾਣ ਤੱਕ ਦਾ ਰਿਕਸ਼ੇ ਵਾਲੇ ਨੂੰ 1 ਰੁਪਈਆ ਵੀ ਨਹੀਂ ਦੇਣਾ। ਕੱਪੜਾ ਵੀ ਸਸਤਾ ਦੇਤਾ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਦੇਤੀ। ਹੁਣ ਸਾਰੇ ਪਾਸੇ ਠਾਠਾ ਮਾਰਦਾ ਇਕੱਠ ਦਿਖਾ ਦਿਓ ਵੀ ਕਿੰਨਾ ਵੱਡਾ ਰਸ਼ ਆ। ਲੋਕ ਦੂਰੋਂ ਦੂਰੋਂ ਆ ਰਹੇ ਆ, ਲੋਕ ਪਿਆਰ ਕਰ ਰਹੇ ਆ, ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੇ ਆ। 2 ਪੀਸ ਕੋਟ ਪੈਂਟ 10-12 ਹਜ਼ਾਰ ਰੁਪਏ ਤੋਂ ਘੱਟ ਨਹੀਂ ਕੋਈ ਦਿੰਦਾ। ਸਾਡੇ ਕੋਲ ਆ ਜਾਓ, 10-12 ਹਜ਼ਾਰ ਵਾਲਾ ਕੋਟ ਪੈਂਟ ਅਸੀਂ ਤੁਹਾਨੂੰ ਸਿਰਫ 2995 ਚ ਦਵਾਂਗੇ ਸਿਲਾਈ ਕਰਕੇ। ਸਿਲਾਈ ਦੇ ਰੇਟ ਤੋਂ ਵੀ ਸਸਤਾ ਕੋਟ ਪੈਂਟ ਕਰਤਾ। ਭਾਵੇਂ ਤਰਸੇਮ ਜੱਸੜ ਵਾਲਾ ਡਿਜ਼ਾਈਨ ਬਣਾ ਲਿਓ, ਭਾਵੇਂ ਤੁਸੀਂ ਸਿੰਪਲ ਡਿਜ਼ਾਈਨ ਬਣਾ ਲਿਓ। ਆਹ ਜਿਹੜਾ 3 ਪੀਸ ਕੋਟ ਪੈਂਟ ਆ, ਬਾਜ਼ਾਰ ਦੇ ਵਿੱਚ 5000 5500 ਰੁਪਈਆ ਇਹਦੀ ਸਟਿਚਿੰਗ ਆ, ਇਕੱਲੀ ਸਿਲਾਈ ਚੱਲਦੀ। ਪਰ ਸਾਡੇ ਕੋਲ ਆ ਜਾਓ, ਜਿਹੜਾ ਬਾਜ਼ਾਰ 'ਚ 15-16 ਹਜ਼ਾਰ ਦਾ ਕੋਟ ਪੈਂਟ ਵਿਕ ਰਿਹਾ ਆ, ਅਸੀਂ ਤੁਹਾਨੂੰ 3760 'ਚ ਸਿਲਾਈ ਕਰਕੇ ਦਵਾਂਗੇ। 6000, 5000, 7000 ਰੁਪਈਆ ਰੈਂਟ ਚੱਲਦਾ। ਮੁੱਲ ਖਰੀਦਣ ਜਾਓਗੇ 16-17 ਹਜ਼ਾਰ ਤੋਂ ਘੱਟ ਕਿਸੇ ਨੇ ਦੇਣੀ ਨਹੀਂ। ਸਾਡੇ ਕੋਲ ਆ ਜਾਓ, 6500 ਰੁਪਏ ਦੇ ਵਿੱਚ ਲੈ ਜਾਓ ਸਿਲਾਈ ਕਰਕੇ, ਤੁਹਾਡਾ ਪਸੰਦ ਦਾ ਨਾਪ ਉਹ ਵੀ ਦਵਾਂਗੇ 6500 ਰੁਪਏ 'ਚ। ਹੁਣ ਕੁੜਤਾ ਪਜਾਮਾ ਘੱਟੋ ਘੱਟ ਵੀ ਜਾਂਦੇ ਆ, ਵਧੀਆ ਕੱਪੜਾ ਲੈਂਦੇ ਹੋ, 3000 3200 ਤੋਂ ਘੱਟ ਨਹੀਂ ਮਿਲਦਾ। ਸਾਡੇ ਕੋਲ ਆ ਜਾਓ, 3000 3200 ਵਾਲਾ ਕੁੜਤਾ ਪਜਾਮਾ ਸਿਰਫ 1300 ਰੁਪਏ 'ਚ ਦਵਾਂਗੇ, ਇਹ ਵੀ ਸਿਲਾਈ ਕਰਕੇ ਦਵਾਂਗੇ।
ਦੇਖੋ ਸਾਡੇ ਕੋਲ ਸ਼ਰਾਰੇ, ਗਰਾਰੇ, ਪਲਾਜੋ ਸੂਟਾਂ ਦੇ ਵਿੱਚ ਇੰਨੀ ਜ਼ਿਆਦਾ ਵੈਰਾਈਟੀ ਆ ਤੇ ਲਹਿੰਗਿਆਂ 'ਚ ਤੁਸੀਂ ਨਿਗਾਹ ਮਾਰ ਲਓ, ਲਹਿੰਗਿਆਂ ਦੇ ਵਿੱਚ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਭਾਜੀ ਮੈਨੂੰ ਬੜਾ ਤੁਹਾਡੇ ਕੋਲ 100 ਰੁਪਏ ਦਾ ਸੂਟ ਵੀ ਆ, 200 ਦਾ ਵੀ ਆ, 300 ਦਾ ਵੀ ਆ, 400 ਦਾ ਵੀ ਆ। ਰੱਖੜੀ ਦਾ ਤਿਉਹਾਰ ਆ ਗਿਆ, ਉਹ ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਭਰਾਵਾਂ ਨੇ ਭੈਣਾਂ ਨੂੰ ਰੱਖੜੀ ਦੇ ਸੋਹਣੇ ਸੋਹਣੇ ਸੂਟ ਦੇਣੇ ਆ। ਮੈਨੂੰ ਅੱਜ ਲਗਜ਼ਰੀ ਸੂਟ ਦਿਖਾਓ, ਮੈਨੂੰ 15-1500 ਵਾਲੇ, 12-1200 ਵਾਲੇ, 14-1400 ਵਾਲੇ ਸੂਟ ਦਿਖਾਓ, ਜਿਹ 'ਚ ਭੈਣਾਂ ਵੀ ਖੁਸ਼ ਹੋ ਜਾਣ ਤੇ ਭਰਾ ਵੀ ਖੁਸ਼ ਹੋ ਜਾਣ, ਲੋਕਾਂ ਦੀ ਲੁੱਟ ਵੀ ਬੰਦ ਹੋ ਜਾਵੇ।
ਦੇਖੋ ਭਾਜੀ ਆ ਜਾਓ ਹੁਣ ਕਰਾਂ ਦੀ ਆ ਬਾਜ਼ਾਰ ਦੇ ਵਿੱਚ 1500 ਦਾ ਸੂਟ ਮਿਲਦਾ, ਸੂਟ ਹੈਗਾ ਵੀ 1500 ਦਾ, ਪਰ ਅਸੀਂ ਇੱਕ ਹੋਰ ਨਵਾਂ ਪਟਾਕਾ ਪਾ ਦਿੰਨੇ ਆ। ਜਿਹੜਾ 1500 ਵਾਲਾ ਸੂਟ ਹੈ, 1500 ਦੇ ਤਿੰਨ ਦਵਾਂਗੇ, ਤਿੰਨ।
ਹਾਂਜੀ, ਮਤਲਬ 500 ਦਾ ਸੂਟ।
500 ਦਾ ਸੂਟ ਪੈ ਗਿਆ।
ਭਾਜੀ ਸੱਚ ਹੈ ਸਾਰਾ ਕੁਝ?
ਬਿਲਕੁਲ ਭਾਜੀ ਸੱਚ ਆ। ਆ ਚੱਕੋ ਕੈਮਰੇ ਤੇ ਰੇਟ ਦਿਖਾ ਦਿੰਨੇ ਆ ਤੇ ਤੁਹਾਨੂੰ ਵੀ ਦਿਖਾ ਦਿੰਨੇ ਆ।
ਲਓ ਆਹ ਤਾਂ ਵਾਕਈ ਵੀ ਭੈਣਾਂ ਭਰਾਵਾਂ ਦੇ ਫਾਇਦੇ ਹੋ ਗਏ। ਆਹ ਦੇਖੋ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ 1500 ਰੁਪਏ ਦਾ ਸੂਟ, Matu Shree Dastar ਬਾਘੇਪੁਰਾਣੇ ਆ ਜਾਓ, 500 ਦਾ ਲੈ ਜਾਓ। ਰੱਖੜੀ ਤੱਕ ਸੇਲ ਲੱਗ ਗਈ ਆ, ਨਾਲੇ ਰੱਖੜੀ ਦਾ ਕੱਪੜਾ ਲੈ ਜਾਓ। ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਦਾਜ ਵੇਚ ਦਾ ਕੱਪੜਾ, ਉਹਨਾਂ ਦਾ ਹੀ ਫਾਇਦਾ ਹੋਣਾ ਹੈਗਾ।
ਆ ਵੀ ਚੈੱਕ ਕਰੋ ਭਾਜੀ, ਕਾਟਨ ਦਾ ਵਰਕ ਹੋਇਆ। ਤੁਸੀਂ ਕਹਿਣਾ 2000 ਦਾ, ਮੈਨੂੰ ਪਤਾ ਸੀ ਇਹੀ ਕਹਿਣਾ, ਕਿਉਂਕਿ 2000 ਦਾ ਬਾਜ਼ਾਰਾਂ 'ਚ ਵਿਕੀ ਜਾਂਦਾ।
ਇਹ ਤਾਂ ਹੋਊ ਦੋ,
ਅਸੀਂ 2000 ਦੇ ਰੱਖੜੀਆਂ ਤੇ ਭੈਣਾਂ ਨੂੰ ਦੇਣੇ 4 ਸੂਟ, 2000 ਦੇ 4, 500 ਦਾ ਇਹ ਵੀ ਭਾਜੀ ਚੱਕੋ।
ਇਹ ਵੀ 500 ਦਾ ਸੂਟ। ਉਹ ਲਓ, ਆਹ ਦੇਖੋ ਵੀ ਅੱਜ ਤਾਂ ਹਨਾ ਸਰਦਾਰ ਜੀ ਬਾਹਲੇ ਖੁਸ਼ ਆ, ਕਹਿੰਦੇ ਵੀ ਲੁੱਟਾਂ ਬੰਦ ਕਰ ਦੇਣੀਆਂ। ਜਿਹੜੇ ਬਾਜ਼ਾਰ 'ਚ 2-2000 ਰੁਪਏ ਦਾ ਸੂਟ ਲੈਂਦੇ ਹੋ, ਓਏ ਆ ਵੀ 500 ਰੁਪਏ ਦਾ ਸੂਟ। ਇਹਨੂੰ ਕੋਈ ਦੁਕਾਨਦਾਰ ਕਹਿੰਦਾ ਪਾਕਿਸਤਾਨੀ, ਕੋਈ ਕਹਿੰਦਾ ਅਫਗਾਨੀ, ਏਦਾਂ ਹੀ ਕਹਿ ਕੇ ਛਿੱਲਾ ਲਾਈ ਜਾਂਦੇ ਆ, ਪਰ 2-2000 ਵਾਲੇ ਸੂਟ ਵੀ 5-500 'ਚ ਕਰਦੇ ਆ।
ਆ ਚੱਕੋ ਭਾਜੀ ਕਢਾਈ ਵਾਲੇ ਸੂਟ, ਕਢਾਈ ਕੀਤੀ ਹੋਈ, ਦੁਪੱਟੇ ਤੇ ਪੂਰਾ ਵਰਕ। ਰੇਟ ਤੁਸੀਂ ਬੋਲੋ ਕਿੰਨੇ ਦਾ ਸੂਟ ਹੈ ਇਹ?
ਬਾਈ ਜੀ 2200, 2400, 2500, because ਆ ਦੇਖੋ ਕਿੰਨਾ ਸੋਹਣਾ ਸੂਟ ਹੈਗਾ, ਘੇਰੇ ਕੂਰਿਆ ਦੇਖੋ ਫਰੰਟ, ਵੱਡੀ ਗੱਲ ਕੱਪੜਾ ਹੀ ਬੜਾ ਸੋਹਣਾ ਹੈਗਾ ਆ। ਮੈਨੂੰ ਇਹ ਦੱਸੋ ਬਈ Matu Shree Dastar ਦਾ ਕੀ ਰੇਟ ਆ?
ਭਾਜੀ 1300 ਰੁਪਏ ਦੇ ਦੋ ਸੂਟ ਦੇਣੇ ਆ ਭੈਣਾਂ ਨੂੰ, 1300 ਦੇ ਦੋ,
2200 ਰੁਪਏ ਵਾਲਾ ਸੂਟ ਵੀ 650 ਚ।
650 ਦੇ ਵਿੱਚ। ਆਹ ਚੱਕੋ ਭਾਜੀ, ਹੁਣ ਤੁਹਾਨੂੰ ਕੱਪੜਾ ਦਿਖਾਤਾ ਜਾਮ ਕਾਟਨ ਦਾ। ਆਹ ਚੱਕੋ, ਹੁਣ ਮੈਂ ਕੱਪੜੇ ਦੇ ਬਾਰੇ ਵੀ ਭਾਈ ਤੁਹਾਨੂੰ ਦੱਸ ਦੇਣਾ। ਆਹ ਹੈਗੀ ਹੈ ਕਰੇਵ, ਪਿਓਰ ਕਰੇਵ ਸਿਲਕ, ਚਨੌਣ ਦਾ ਦੁਪੱਟਾ। ਕੱਪੜੇ ਬਾਰੇ ਦੱਸਤਾ, ਹੈਂਡ ਵਰਕ, ਹੈਂਡ ਵਰਕ ਨਾ ਹੋਈ ਕਢਾਈ। ਬਾਜ਼ਾਰਾਂ 'ਚ ਕਿੰਨੇ ਦਾ ਮਿਲਦਾ ਦੱਸੋ?
ਬਾਈ ਜੀ ਮੈਂ ਹੁਣ ਕੁਛ ਨਹੀਂ ਦੱਸਣਾ, ਫਰਕ ਹੀ ਬੜੇ ਪਾ ਤੇ ਤੁਸੀਂ ਤਾਂ।
ਭਾਜੀ ਬਾਜ਼ਾਰਾਂ ਦੇ ਵਿੱਚ ਆਹ ਜਿਹੜਾ ਸੂਟ ਹੈ 3000 3500 ਤੋਂ ਘੱਟ ਮਿਲਣਾ ਨਹੀਂ, ਪਰ ਅਸੀਂ ਦੇ ਰਹੇ ਹਾਂ ਸਿਰਫ ਔਰ ਸਿਰਫ 750 ਰੁਪਏ ਦਾ।
ਬਿਲਕੁਲ। ਲਓ ਵੀ ਆਹ ਵੀ ਦੇਖੋ, ਜਿਹੜਾ ਬਾਜ਼ਾਰ 'ਚ 3000 3500 ਦਾ ਸੂਟ ਆ, ਇੱਥੇ 1500 ਦੇ ਦੋ ਆ, ਮਤਲਬ 750 ਰੁਪਏ ਦਾ ਸੂਟ ਕਰਤਾ। ਵਿਆਹਾਂ ਸ਼ਾਦੀਆਂ ਦਾ ਦਾਜ ਬੜੀ ਦਾ ਕੱਪੜਾ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 50,000 ਰੁਪਏ ਦਾ ਲੈਣਾ, ਸਾਡੇ ਕੋਲੋਂ 20,000 ਰੁਪਏ ਦਾ ਲੈ ਜਾਓ। ਆ ਜਿਹੜਾ ਤੁਸੀਂ ਰੱਖੜੀ ਦੇ ਉੱਤੇ ਭੈਣਾਂ ਨੂੰ ਦੇਣ ਲੈਣ ਲਈ ਕੱਪੜਾ ਲੈਣਾ 20,000 ਰੁਪਏ ਦਾ, ਸਾਡੇ ਕੋਲੋਂ ਸਿਰਫ 8000 ਰੁਪਏ ਦਾ ਲੈ ਜਾਓ। ਜਿਹੜੇ ਤੁਹਾਨੂੰ ਅਸੀਂ ਡਿਜ਼ਾਈਨ ਦਿਖਾ ਰਹੇ ਆ, ਰੰਗ ਦਿਖਾ ਰਹੇ ਆ, ਦੁਪੱਟਿਆਂ ਦੇ ਵਰਕ ਦਿਖਾ ਰਹੇ ਆ, ਇਹ ਬਾਜ਼ਾਰ 'ਚ ਕਿਸੇ ਦੁਕਾਨ ਤੇ ਵੈਰਾਈਟੀ ਵੀ ਨਹੀਂ ਆਈ।
ਆਹ ਦੇਖੋ,
ਇਸ ਲਈ ਕਹਿੰਦੇ ਆ ਜਾਓ, ਹੁਣ ਹੋਰ ਕਿਤੇ ਵੀ ਜਾਣ ਦੀ ਲੋੜ ਨਹੀਂ। ਲਗਜ਼ਰੀ Royal ਕੱਪੜਿਆਂ ਤੇ ਵੀ ਸੁਪਰ ਸੇਲ ਲਾਤੀ ਆ।
ਦੇਖੋ ਜੀ, royal class colour coffee, coffee colour ਤਾਂ ਆਮ ਦੁਕਾਨਾਂ 'ਤੇ ਤੁਹਾਨੂੰ ਮਿਲਣਾ ਹੀ ਨਹੀਂ। ਇਹ ਅਲੋਪ ਹੋ ਗਿਆ, ਅਲੋਪ, ਕਿਉਂਕਿ ਲੋਕ ਰੱਖਦੇ ਨਹੀਂ ਇੰਨੀ ਵੈਰਾਈਟੀ। ਜਿਹੜਾ ਬਾਜ਼ਾਰਾਂ 'ਚ ਆਹ ਸੂਟ 3000 ਤੋਂ ਤੁਹਾਨੂੰ ਘੱਟ ਮਿਲਣਾ ਨਹੀਂ, ਅਸੀਂ 3000 ਦੇ ਦੋ ਦੇਣੇ ਆ।
ਹੁਣ ਸਾਰੇ ਪਾਸੇ ਠਾਠਾ ਮਾਰਦਾ ਇਕੱਠ ਦਿਖਾ ਦਿਓ ਵੀ ਕਿੰਨਾ ਵੱਡਾ ਰਸ਼ ਆ। ਲੋਕ ਦੂਰੋਂ ਦੂਰੋਂ ਆ ਰਹੇ ਆ, ਲੋਕ ਪਿਆਰ ਕਰ ਰਹੇ ਆ, ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੇ ਆ। ਆਹ ਵੀ ਦੇਖੋ ਯੈਲੋ ਸੂਟ ਬਾਜ਼ਾਰ 'ਚ 5500, 6500, 6000 ਇੱਧਰ ਚੱਲਦਾ, ਪਰ ਸਾਡੇ ਕੋਲ 2700-2800 ਰੁਪਏ ਦੀ ਰੇਂਜ ਦੇ ਵਿੱਚ ਸੂਟ ਤੁਹਾਨੂੰ ਮਿਲ ਜਾਣੇ ਆ।
ਦੇਖੋ ਜੀ, ਭੈਣਾਂ ਨੂੰ ਹੁਣ ਡਿਜ਼ਾਈਨਾਂ ਤੋਂ ਵਾਂਝੇ ਨਹੀਂ ਰਹਿਣ ਦੇਣਾ, ਸੂਟਾਂ ਦੇ ਦੁਪੱਟਿਆਂ ਤੋਂ ਵਾਂਝੇ ਨਹੀਂ ਰਹਿਣ ਦੇਣਾ। ਮੇਰੀਆਂ ਭੈਣਾਂ ਨਵੀਆਂ ਚੀਜ਼ਾਂ ਮੰਗਦੀਆਂ, ਕਹਿੰਦੀ ਆਹ ਸੂਟ 5000 ਤੋਂ ਘੱਟ ਕਿਤੋਂ ਮਿਲਦਾ ਨਹੀਂ, ਪਰ Matu Shree Dastar ਨੇ ਐਤਕੀਂ ਰੱਖੜੀ ਤੇ 2750 ਰੁਪਏ ਦਾ ਸੂਟ ਦੇ ਦੇਣਾ।
ਦੇਖੋ ਰੰਗ ਸਾਡੇ ਕੋਲ ਲਾਈਟ ਵੀ ਹੈਗੇ ਆ, ਰੰਗ ਸਾਡੇ ਕੋਲ ਡਾਰਕ ਵੀ ਹੈਗੇ ਆ। ਲਓ ਜੀ, ਇੱਕ ਹੋਰ ਤੁਹਾਡਾ ਬਹੁਤ ਸਾਰਾ ਫਾਇਦਾ, ਸਾਡੇ ਬਹੁਤ ਸਾਰੇ ਭੈਣ ਭਰਾ ਸਕੂਟਰ, ਮੋਟਰਸਾਈਕਲ, ਗੱਡੀਆਂ, ਕਾਰਾਂ, ਥਾਰਾਂ, ਫੋਰਚੂਨਰ ਦਾ ਆਉਂਦੇ ਆਉਂਦੇ ਆ, ਜਿਨ੍ਹਾਂ ਨੇ ਬੱਸਾਂ 'ਚ ਆਉਣਾ, ਟੈਂਪੂਆਂ 'ਚ ਆਉਣਾ, ਤੁਸੀਂ ਬੱਸ ਸਟੈਂਡ ਤੇ ਆ ਜਾਓ ਬਾਘੇ ਪੁਰਾਣੇ, ਉੱਥੋਂ ਤੁਸੀਂ ਰਿਕਸ਼ੇ 'ਚ ਬੈਠ ਕੇ ਆ ਜਾਓ। Matu Shree Dastar ਨੇ ਰਿਕਸ਼ੇ ਲਾਏ ਆ, ਉਸ ਤੇ ਬੋਰਡ ਲੱਗੇ ਹੋਏ ਆ, ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਤੁਸੀਂ ਸਟੋਰ ਤੇ ਆਉਣਾ, ਸਟੋਰ ਤੇ ਆਉਣ ਤੋਂ ਜਾਣ ਤੱਕ ਦਾ ਰਿਕਸ਼ੇ ਵਾਲੇ ਨੂੰ 1 ਰੁਪਈਆ ਵੀ ਨਹੀਂ ਦੇਣਾ। ਕੱਪੜਾ ਵੀ ਸਸਤਾ ਦੇਤਾ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਦੇਤੀ, ਫਾਇਦਾ ਵੀ ਕਰਤਾ, ਡਿਜ਼ਾਈਨ ਵੀ ਚੋਟੀ ਦੇ। ਚਾਹੇ ਕੈਨੇਡਾ ਤੋਂ ਕਿਸੇ ਨੇ ਆਉਣਾ, ਅਮਰੀਕਾ ਤੋਂ ਆਉਣਾ, ਇੰਗਲੈਂਡ, ਯੂਰਪ ਤੋਂ ਆਉਣਾ, ਆ NRI ਭੈਣਾਂ ਦੀ ਪਹਿਲੀ ਪਸੰਦ ਹੁੰਦੀ ਆ ਬਈ ਬਲੈਕ ਸੂਟ ਲੈਣਾ। ਇਹ ਕਿੰਨੇ ਦਾ ਮਿਲਦਾ ਬਾਜ਼ਾਰ 'ਚ? 6000, 7000, 7500। ਸਾਡਾ ਰੇਟ ਚੈੱਕ ਕਰ ਲਓ ਇੱਕ ਵਾਰੀ, ਆਪ ਹੀ ਪੜ੍ਹ ਲਓ, 3700 ਰੁਪਏ ਦੇ ਵਿੱਚ ਦੇ ਦਿਆਂਗੇ 6-6, 7-7 ਹਜ਼ਾਰ ਵਾਲੇ ਸੂਟ ਤੁਹਾਨੂੰ।
ਦੇਖੋ ਭਾਜੀ, ਅੰਕਲ ਓਮ Baghapurana ਇੱਕ ਐਸਾ ਸਟੋਰ ਹੈ ਪੰਜਾਬ ਦਾ ਜਿੱਥੇ ਬਾਰਕੋਡ ਕੱਲੇ ਕੋਚੂ ਮੋਚੂ ਕਰਕੇ ਨਹੀਂ ਲਿਖਤੇ, ਸਿੱਧੇ ਰੇਟ ਲਿਖੇ ਆ। ਫਾਇਦਾ ਤੁਹਾਡਾ ਇਹ ਆ, ਚਾਹੇ ਕੋਈ ਗਰੀਬ ਆਵੇ, ਚਾਹੇ ਅਮੀਰ ਆਵੇ, ਚਾਹੇ ਕੈਨੇਡਾ ਤੋਂ ਚਾਹੇ ਅਮਰੀਕਾ ਤੋਂ ਆਵੇ, ਰੇਟ ਸਾਡੇ ਉੱਤੇ ਲਿਖ ਕੇ ਪਾਏ ਆ। ਤੁਹਾਨੂੰ ਕਿਸੇ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ ਆ, ਕਿਉਂਕਿ Matu Shree Dastar ਤੇ ਜੇ ਤੁਸੀਂ ਆ ਗਏ ਹੋ, ਘੱਟੋ ਘੱਟ ਜੇ ਤੁਸੀਂ ਲੱਖ ਦਾ ਕੱਪੜਾ ਲਿੱਤਾ ਨਾ, ਤੁਹਾਡਾ 50,000 ਰੁਪਏ ਦਾ ਫਾਇਦਾ ਹੋਣਾ ਹੀ ਹੋਣਾ।
ਦੇਖੋ ਜੀ, ਤੁਸੀਂ ਬਹੁਤ ਸਾਰੇ ਸਟੋਰ ਤੇ ਤਾਂ ਜਾਂਦੇ ਹੈਗੇ ਆ, ਤੁਹਾਨੂੰ ਇਦਾਂ ਦੀਆਂ ਰੇਂਜਾਂ ਨਹੀਂ ਮਿਲਦੀਆਂ। ਸਾਡੇ ਕੋਲ 100 ਰੁਪਏ ਤੋਂ ਸੂਟ ਸ਼ੁਰੂ ਆ, 200, 500, 700 ਤੋਂ ਲੈ ਕੇ 20,000 ਰੁਪਏ ਤੱਕ ਦਾ ਤੁਸੀਂ ਕੱਪੜਾ ਲੈ ਕੇ ਜਾ ਸਕਦੇ ਆ। ਹਰ ਪਾਸਿਓਂ ਤੁਹਾਡੇ ਫਾਇਦੇ ਆ। ਜਲਦੀ ਤੁਸੀਂ ਆ ਜਾਓ। ਦੇਖੋ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਦੀ ਟੌਪ ਦੀਆਂ ਵੈਰਾਈਟੀਆਂ, ਨਵੇਂ ਨਵੇਂ ਤੁਹਾਨੂੰ ਅਸੀਂ ਡਿਜ਼ਾਈਨ ਦੇ ਦਿੰਦੇ ਆ। ਇਹ ਪਹਿਲਾ ਸਟੋਰ ਆ ਜਿੱਥੇ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਵੀ ਘੱਟ, ਫੋਟੋਆਂ ਬੁਟੀਕਾਂ ਮਾਡਲਾਂ ਵਾਲੇ ਸੂਟ।
ਚੱਕੋ ਜੀ, ਹੁਣ ਰੈਡੀਮੇਡ ਦੇ ਵਿੱਚ ਵੀ Matu Shree Dastar ਲੈ ਕੇ ਆ ਗਿਆ ਵੱਡੇ ਫਾਇਦੇ। ਆ ਜਿਹੜੇ 10-10 12-12 ਹਜ਼ਾਰ ਦੀ ਡਰੈਸ ਵਿਕਦੀ ਆ 2295 ਰੁਪਏ ਦੇ ਵਿੱਚ। ਸ਼ਰਾਰੇ ਗਰਾਰੇ ਚੈੱਕ ਕਰ ਲਓ, ਟੌਪ ਦੀਆਂ ਵੈਰਾਈਟੀਆਂ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ 15-15 20-20 ਹਜ਼ਾਰ ਰੁਪਏ ਲਿੱਤਾ ਜਾਂਦਾ। ਆਹ ਡਰੈਸ ਚੈੱਕ ਕਰ ਲਓ, ਇਹ 15-20 ਹਜ਼ਾਰ ਦੀ ਨਹੀਂ ਹੈ, 2599 ਰੁਪਏ ਦੀ ਡਰੈਸ ਹੈ। ਚੈੱਕ ਕਰੋ, ਸਟਾਈਲ ਚੈੱਕ ਕਰੋ, ਨਵੀਆਂ ਚੀਜ਼ਾਂ। ਹੁਣ ਤੁਸੀਂ ਸੂਟ ਤਾਂ ਸਸਤੇ ਮਿਲ ਹੀ ਜਾਣੇ ਆ, ਪਰ ਰੈਡੀਮੇਡ ਦੇ ਵਿੱਚ ਵੀ ਤੁਹਾਡਾ ਦਿਲ ਡਰੈਸ ਪਾਉਣ ਨੂੰ ਕਰਦਾ, ਉਹ ਵੀ ਤੁਹਾਡਾ ਮਾਣ ਪਿੱਛੇ ਰਹਿਣ ਨਹੀਂ ਦੇਣਾ, ਦਿਲ ਖੁਸ਼ ਕਰ ਦੇਣਾ।
ਦੇਖੋ ਜੀ, ਸ਼ਰਾਰੇ ਸੂਟਾਂ 'ਚ ਇੱਕ ਹੋਰ ਫਾਇਦਾ, ਸਾਈਜ਼ ਦੇਖੋ ਸਾਡੇ ਕੋਲ ਹਰ ਤਰ੍ਹਾਂ ਦੇ ਆ, ਖੁੱਲੇ ਡੁੱਲੇ ਸਾਰੇ ਸਾਈਜ਼ ਆ ਨਾ। ਇੱਥੇ ਇਦਾਂ ਨਹੀਂ ਵੀ ਤੁਸੀਂ ਮੰਨ ਲਓ ਤੁਹਾਡਾ ਸਾਈਜ਼ ਥੋੜਾ ਹੈਵੀ ਆ, ਤੁਹਾਨੂੰ ਮਿਲੇ ਨਾ। ਰੈਡੀਮੇਡ ਸ਼ਰਾਰੇ ਗਰਾਰਿਆਂ ਦੇ ਵਿੱਚ ਆ ਦੇਖੋ, ਫਰੰਟ ਦੇਖੋ, ਆ ਤੁਸੀਂ ਬੈਕ ਚੈੱਕ ਕਰ ਲਓ। ਆਮ ਦੁਕਾਨਾਂ ਤੇ ਜਾਓਗੇ ਤਾਂ ਤੁਸੀਂ 12,000, 14,000, 15,000 ਰੁਪਇਆ ਇਦਾਂ ਰੇਟ ਮੰਗਦੇ ਆ, ਪਰ ਸਾਡੇ ਕੋਲ ਆ ਜਾਓ, 4299 ਰੁਪਏ ਦੇ ਵਿੱਚ ਆ ਤੁਹਾਨੂੰ ਅਸੀਂ ਦੇ ਦਿਆਂਗੇ। ਇਸ ਤੋਂ ਇਲਾਵਾ ਆਹ ਦੇਖੋ, ਜੇ ਤੁਸੀਂ ਹੋਰ ਥੋੜ੍ਹੇ ਜਿਹਾ ਹੋਰ ਅਲਟਰਾ ਲਗਜ਼ਰੀ ਲੈਣਾ, ਆਹ ਦੇਖੋ, ਦੇਖੋ ਸਾਰਾ ਫਰੰਟ ਇਹਦਾ ਚੈੱਕ ਕਰ ਲਓ। ਆਹ ਤੁਸੀਂ ਦੇਖੋ ਬਾਹਾਂ ਦੇ ਉੱਤੇ ਕੰਮ ਇਹਦਾ ਚੈੱਕ ਕਰ ਲਓ। ਆਹ ਦੇਖੋ ਰੇਟ ਇਹਦਾ ਦੇਖੋ, 15,000 17,000 ਨਹੀਂ, ਇਹ ਸਿਰਫ ਤੁਹਾਨੂੰ ਅਸੀਂ ਦੇ ਦੇਣਾ 4795 ਦੇ ਵਿੱਚ। ਸੋ ਆਹ ਤੁਸੀਂ ਦੇਖੋ ਸ਼ਰਾਰੇ ਦੇ ਨਾਲ ਨਾਲ ਪਲਾਜ਼ੋ ਦੇ ਉੱਤੇ, ਇਹਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ ਗਿਆ ਹੈਗਾ। ਹੁਣ ਆਪਾਂ ਆਹ ਚੈੱਕ ਕਰੋ, ਇਹ ਸੁਪਰ ਡਿਜ਼ਾਈਨ ਅੱਜ ਕੱਲ੍ਹ ਜਿਹੜਾ ਚੱਲਦਾ, ਸਾਰਾ ਫਰੰਟ ਹੈਵੀ ਹੈਗਾ, ਉੱਤੋਂ ਰੰਗ ਬੜਾ ਸੋਹਣਾ, ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ। ਇਹਦੇ ਨਾਲ ਆ ਸ਼ਰਾਰੇ ਦੇਖੋ, ਸ਼ਰਾਰੇ ਪਲਾਜ਼ੋ, ਮਤਲਬ ਇਹ ਵੀ ਬੜੇ ਸੁਪਰ ਸੁਪਰ ਆ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈਗੀ ਆ, ਤੁਹਾਡੇ ਬਜਟ ਅਨੁਸਾਰ ਤੁਸੀਂ ਜਿੱਦਾਂ ਲੈਣਾ। ਤੇ ਆਹ ਦੇਖੋ ਜੀ, ਬਾਜ਼ਾਰ ਤੁਸੀਂ ਜਾਂਦੇ ਆ ਨਾ 3-3 ਹਜ਼ਾਰ ਰੁਪਈਆ ਇਹਨਾਂ ਦਾ ਇਕੱਲਾ ਕਿਰਾਇਆ ਆ, ਪਰ ਸਾਡੇ ਕੋਲ ਆ ਜਾਓ, ਸਿਰਫ ਫਰੰਟ ਬੈਕ ਹੈਵੀ ਨਾਲ 2500 ਰੁਪਏ ਦੇ ਵਿੱਚ ਤੁਸੀਂ ਪੂਰਾ ਸੈੱਟ ਇੱਥੋਂ ਲੈ ਕੇ ਜਾ ਸਕਦੇ ਆ। ਇਹਨਾਂ ਵਿੱਚ ਕਲਰ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਆ। ਯੈਲੋ ਦੇਖੋ, ਇਹ ਰੰਗ ਬੜਾ ਅੱਜ ਕੱਲ੍ਹ ਸਾਰਿਆਂ ਨੂੰ ਪਸੰਦ ਆ। ਫਰੰਟ ਸੋਹਣਾ ਹੈ ਨਾ, ਆਹ ਦੇਖੋ ਬੈਕ। ਮਤਲਬ NRI ਭੈਣ ਭਰਾ ਜਿਹੜੇ ਸਾਡੇ ਕੋਲ ਆਉਂਦੇ ਆ, ਉਹਨਾਂ ਦੇ ਵੀ ਫਾਇਦੇ ਆ। ਸ਼ਹਿਰਾਂ ਵਾਲੇ ਕਸਟਮਰ ਹੋ ਗਏ, Royal ਕਸਟਮਰ ਹੋ ਗਏ, ਉਹਨਾਂ ਨਾਲੋਂ ਵੀ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਦੇ ਘੱਟ ਰੇਟ ਤੇ ਕੱਪੜਾ ਇੱਥੇ ਦਿੱਤਾ ਜਾਂਦਾ।
ਦੇਖੋ ਜੀ, ਪਾਰਟੀ ਵੇਅਰ ਲਹਿੰਗੇ ਵੀ ਹੈਗੇ ਆ, ਵੈਡਿੰਗ ਲਹਿੰਗੇ ਵੀ ਹੈਗੇ ਆ, ਰੈੱਡ, ਮਜੰਟਾ, ਮੈਰੂਨ, ਚੀਕੂ ਕਲਰ। ਦੇਖੋ ਲਹਿੰਗਿਆਂ ਦੇ ਵਿੱਚ ਸਾਡੇ ਕੋਲ ਟੌਪ ਕਲਾਸ ਵੈਰਾਈਟੀ ਆ, ਡਿਜ਼ਾਈਨਰ ਪੀਸ ਹੈ।
ਸੋ ਹੋਰ ਪਾਸੇ ਜਾਣ ਦੀ ਲੋੜ ਨਹੀਂ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸ ਤਾਂ ਮਿਲਣੇ ਆ ਤੁਹਾਨੂੰ। ਮੁੰਡਿਆਂ ਲਈ ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਕੁੜਤੇ ਪਜਾਮੇ, ਦਸਤਾਰਾਂ, ਇਹ ਵੀ ਸਾਰੀ ਵੈਰਾਈਟੀ ਇੱਕੋ ਛੱਤ ਹੇਠਾਂ, ਬਾਜ਼ਾਰ ਨਾਲੋਂ 2-2 3-3 ਗੁਣਾ ਰੇਟ ਘੱਟ ਰੇਟ ਹੈਗਾ। ਕੋਈ ਜਾਣਕਾਰੀ ਲੈਣੀ ਤਾਂ ਤੁਸੀਂ ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.